ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਨਿਊ ਵਲੌਗ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਭਰਵੇਂ ਕਰੇਲੇ। ਆਓ ਦਿਖਾਈਏ ਤੁਹਾਨੂੰ ਕਿਵੇਂ ਬਣਾਉਂਦੇ ਅਸੀਂ ਭਰਵੇਂ ਕਰੇਲੇ। ਆਹ ਦੇਖੋ ਜੀ, ਹੁਣ ਜਿਹੜੇ ਆਪਾਂ ਕਰੇਲੇ ਬਣਾਉਣੇ ਆ ਨਾ, ਕਰੇਲਿਆਂ ਨੂੰ ਆਪਾਂ ਧੋ ਕੇ ਚੰਗੀ ਤਰ੍ਹਾਂ ਇਹਨੂੰ ਕੱਟ ਕੇ, ਇਹਨੂੰ ਨਮਕ ਲਗਾ ਕੇ ਇਹਦਾ ਅਸੀਂ ਕੜੱਤਣ ਵਾਲਾ ਪਾਣੀ ਕੱਢ ਚੁੱਕੇ ਹਾਂ। ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਅਸੀਂ ਇਹਨਾਂ ਨੂੰ ਸੁਕਾ ਲਿਆ ਚੰਗੀ ਤਰ੍ਹਾਂ, ਠੀਕ ਹੈ। ਤੇ ਆਹ ਹਰੀਆਂ ਮਿਰਚਾਂ ਤੇ ਇਹਦੇ ਵਿੱਚ ਲਸਣ ਤੇ ਇਹਦੇ ਜਿਹੜੇ ਬੀਜ ਨਿਕਲੇ ਸੀਗੇ ਉਹ ਸਾਰਾ ਕੁਝ ਪਾਇਆ ਹੋਇਆ, ਠੀਕ ਹੈ ਜੀ। ਤੇ ਇਹ ਇਹਦੇ ਵਾਸਤੇ ਪਿਆਜ਼ ਜਿਹੜੇ ਕਿ ਹਲੇ ਅਸੀਂ ਕੱਟ ਛਿੱਲ ਕੇ ਰੱਖ ਲਏ ਸੀ, ਹੁਣ ਆਪਾਂ ਇਹਨੂੰ ਚੌਪ ਕਰਾਂਗੇ, ਠੀਕ ਹੈ ਜੀ। ਚੌਪ ਮਤਲਬ ਥੋੜੇ ਮੋਟੇ ਚੌਪ ਕਰਾਂਗੇ, ਇਹਨੂੰ ਬਿਲਕੁਲ ਬਰੀਕ ਨਹੀਂ ਕਰਨਾ ਹੈਗਾ। ਚਲੋ ਆਪਾਂ ਸਟਾਰਟ ਕਰਦੇ ਹਾਂ ਜੀ ਕਰੇਲਿਆਂ ਨੂੰ ਫਰਾਈ ਕਰਨਾ ਤੇ ਨਾਲ ਦੀ ਨਾਲ ਇਧਰੋਂ ਆਪਾਂ ਮਸਾਲਾ ਤਿਆਰ ਕਰਾਂਗੇ। ਹੁਣ ਆਪਾਂ ਇਹਦੇ ਤੇਲ ਸਾਡਾ ਗਰਮ ਹੋ ਚੁੱਕਿਆ, ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਕਰੇਲੇ ਫਰਾਈ ਕਰਨ ਵਾਸਤੇ। ਆਪਾਂ ਇਹਨਾਂ ਨੂੰ ਗੋਲਡਨ ਬਰਾਊਨ ਕਰ ਲੈਣਾ ਕਰੇਲਿਆਂ ਨੂੰ, ਤਾਂ ਕਿ ਸਾਡੇ ਕਰੇਲੇ ਆ ਜਿਹੜੇ ਚੰਗੀ ਤਰ੍ਹਾਂ ਉਹ ਭੁੱਜ ਜਾਣ, ਠੀਕ ਹੈ ਜੀ। ਸੌਫਟ ਹੋ ਜਾਣਗੇ, ਨਾਲੇ ਨਾਲੇ ਚੰਗੀ ਤਰ੍ਹਾਂ ਭੁੱਜ ਜਾਣਗੇ। ਬਸ ਆਪਾਂ ਇਹਨਾਂ ਨੂੰ ਹਲਕਾ ਜਿਹਾ ਪਹਿਲਾਂ ਇੱਕ ਵਾਰੀ ਹਿਲਾ ਦੇਣਾ ਤਾਂ ਕਿ ਤੇਲ ਦੇ ਵਿੱਚ ਸਾਰੇ ਕਰੇਲੇ ਆ ਜਿਹੜੇ ਉਹ ਡਿਪ ਹੋ ਜਾਣ। ਹੁਣ ਇਹ ਫਰਾਈ ਹੋਈ ਜਾਣਗੇ ਤੇ ਇਧਰੋਂ ਆਪਾਂ ਕਰਾਂਗੇ ਇਹਦਾ ਮਸਾਲਾ ਤਿਆਰ। ਆ ਦੇਖੋ ਜੀ, ਜਿਹੜੇ ਪਿਆਜ਼ ਆਪਾਂ ਚੌਪ ਕੀਤੇ ਸੀਗੇ ਉਹ ਅਸੀਂ ਕੜਾਹੀ ਦੇ ਵਿੱਚ ਪਾਤੇ ਨੇ। ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਇਆ ਸੀ ਸਾਬਤ ਧਨੀਆ ਤੇ ਉਸ ਤੋਂ ਬਾਅਦ ਵਿੱਚ ਆਪਾਂ ਪਿਆਜ਼ ਪਾਤੇ ਨੇ। ਪਿਆਜ਼ ਹੁਣ ਭੁੱਜਣ ਲੱਗ ਗਏ ਨੇ ਤੇ ਨਾਲ ਅਸੀਂ ਕੀਤਾ ਇੱਧਰ ਟਮਾਟਰ, ਅਦਰਕ, ਲਸਣ, ਮਿਰਚਾਂ ਤੇ ਜਿਹੜੇ ਕਰੇਲਿਆਂ ਦੇ ਬੀਜ ਸੀਗੇ ਉਹ ਅਸੀਂ ਇਹ ਸਾਰੇ ਇਕੱਠੇ ਗ੍ਰਾਈਂਡ ਕਰ ਲਏ ਨੇ। ਇਹਨਾਂ ਨੂੰ ਆਪਾਂ ਪਾਵਾਂਗੇ ਉਦੋਂ ਜਦੋਂ ਸਾਡਾ ਪਿਆਜ਼ ਭੁੱਜ ਕੇ ਬਰਾਊਨ ਹੋ ਜਾਊਗਾ, ਠੀਕ ਹੈ ਜੀ। ਤੇ ਹੁਣ ਆਪਾਂ ਇੱਧਰ ਕਰੇਲਿਆਂ ਵੱਲ ਵੀ ਥੋੜੀ ਨਿਗਾਹ ਮਾਰਦੇ ਹਾਂ। ਦੇਖੋ ਕਰੇਲੇ ਸਾਡੇ ਭੁੱਜ ਰਹੇ ਨੇ, ਪਰ ਹਲੇ ਇਹਨਾਂ ਨੂੰ ਟਾਈਮ ਲੱਗੂਗਾ, ਹਲੇ ਇਹ ਹੋਰ ਭੁੱਜਣਗੇ, ਹਲੇ ਚੰਗੀ ਤਰ੍ਹਾਂ ਹੋਏ ਨਹੀਂ ਹੈਗੇ, ਠੀਕ ਹੈ ਜੀ। ਹੁਣ ਅਸੀਂ ਇੱਧਰ ਮਸਾਲੇ ਵੱਲ ਵੀ ਧਿਆਨ ਦੇਣਾ। ਮਸਾਲਾ ਬਸ ਸਾਡਾ ਜਦੋਂ ਬਰਾਊਨ ਹੋ ਜਾਊਗਾ ਫਿਰ ਆਪਾਂ ਅਗਲਾ ਪ੍ਰੋਸੈਸ ਕਰਦੇ ਹਾਂ।
ਆ ਦੇਖੋ, ਹੁਣ ਜਿਹੜੇ ਸਾਡੇ ਕਰੇਲੇ ਨੇ ਜਿਵੇਂ ਦੇ ਸਾਨੂੰ ਚਾਹੀਦੇ ਸੀ ਨਾ, ਉਵੇਂ ਦੇ ਇਹ ਬਰਾਊਨ ਹੋ ਚੁੱਕੇ ਨੇ, ਠੀਕ ਹੈ ਜੀ। ਇਹ ਚੰਗੀ ਤਰ੍ਹਾਂ ਪੱਕ ਚੁੱਕੇ ਨੇ। ਹੁਣ ਆਪਾਂ ਇਹਨਾਂ ਨੂੰ ਨਾ ਪਲੇਟ 'ਚ ਕੱਢ ਲਾਂਗੇ। ਆਪਾਂ ਇਹਨਾਂ ਨੂੰ ਨਾ ਝਰਨੀ ਨਾਲ ਨਹੀਂ ਕੱਢੂਗੇ, ਚਿਮਟੇ ਨਾਲ ਕੱਢਾਂਗੇ ਤਾਂ ਕਿ ਇਹਨਾਂ ਵਿੱਚੋਂ ਆਪਾਂ ਤੇਲ ਨੂੰ ਵੀ ਨਿਚੋੜ ਸਕੀਏ, ਨਹੀਂ ਤਾਂ ਨਾ ਕਈ ਵਾਰੀ ਤੇਲ ਨਾਲ ਹੀ ਆ ਜਾਂਦਾ। ਦੇਖੋ ਐਵੇਂ ਆਪਾਂ ਤੇਲ ਨੂੰ ਚੰਗੀ ਤਰ੍ਹਾਂ ਨਿਚੋੜ ਨਿਚੋੜ ਕੇ ਕੱਢ ਲਾਂਗੇ। ਜਿੰਨੀ ਮਰਜ਼ੀ ਆਪਾਂ ਕੋਸ਼ਿਸ਼ ਕਰ ਲਈਏ ਵੀ ਅਸੀਂ ਝਰਨੀ ਦੇ ਨਾਲ ਉਵੇਂ ਪੁਣ ਲਾਂਗੇ, ਪਰ ਨਹੀਂ, ਕੁਛ ਤੇਲ ਆ ਹੀ ਜਾਂਦਾ ਫਿਰ ਵੀ ਨਾਲ। ਚਿਮਟੇ ਦੀ ਸਹਾਇਤਾ ਨਾਲ ਤੁਸੀਂ ਚੰਗੀ ਤਰ੍ਹਾਂ ਇਹਦੇ ਵਿੱਚੋਂ ਕੱਲਾ ਕੱਲਾ ਕੱਢ ਸਕਦੇ ਹੋ ਤੇ ਤੇਲ ਬਿਲਕੁਲ ਵੀ ਨਹੀਂ ਰਹੂਗਾ ਇਹਨਾਂ ਦੇ ਵਿੱਚ। ਤੇ ਇੱਧਰੋਂ ਸਾਡਾ ਪਿਆਜ਼ਾਂ ਵਾਲਾ ਮਸਾਲਾ ਵੀ ਭੁੱਜ ਰਿਹਾ, ਉਹ ਵੀ ਤੁਸੀਂ ਦੇਖ ਸਕਦੇ ਹੋ। ਦੇਖੋ ਜਿਹੜੇ ਕਰੇਲੇ ਸੀਗੇ ਉਹ ਚੰਗੀ ਤਰ੍ਹਾਂ ਸਾਡੇ ਹੋ ਗਏ ਨੇ। ਦੇਖੋ ਇਹਦੇ ਵਿੱਚ ਹੁਣ ਐਵੇਂ ਤੇਲ ਨਹੀਂ ਦਿਖ ਰਿਹਾ ਨਾ, ਚਿਮਟੇ ਨਾਲ ਕੱਢਣ ਦਾ ਇਹੀ ਫਾਇਦਾ ਹੁੰਦਾ ਕਿ ਤੇਲ ਤੁਹਾਡਾ ਵਿੱਚ ਨਹੀਂ ਰਹੂਗਾ ਇਹਨਾਂ ਦੇ, ਨਹੀਂ ਤਾਂ ਕਈ ਵਾਰ ਇਹ ਹੁੰਦਾ ਤੇਲ ਵਿੱਚ ਹੀ ਰਹਿੰਦਾ, ਫਿਰ ਉਹ ਖਾਣ ਲੱਗਿਆਂ ਵੀ ਤੇਲ ਦਾ ਹੀ ਟੇਸਟ ਆਈ ਜਾਂਦਾ। ਇਹ ਸਾਡੇ ਹੋ ਗਏ ਨੇ ਤੇ ਜਿਹੜਾ ਸਾਡਾ ਮਸਾਲਾ ਏ ਉਹ ਦੇਖੋ ਤੁਸੀਂ ਬਰਾਊਨ ਹੋਣਾ ਸ਼ੁਰੂ ਹੋ ਗਿਆ। ਇਹ ਥੋੜਾ ਹੋਰ ਭੁੱਜੂਗਾ, ਫਿਰ ਆਪਾਂ ਇਹਦੇ ਵਿੱਚ ਟਮਾਟਰ ਵਾਲਾ ਸਾਰਾ ਮਟੀਰੀਅਲ ਬਾਅਦ ਵਿੱਚ ਪਾਵਾਂਗੇ। ਇਹ ਚੰਗੀ ਤਰ੍ਹਾਂ ਭੁੱਜ ਜਵੇ ਹਲੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ।
ਅਦਰਕ, ਲਸਣ, ਮਿਰਚਾਂ, ਟਮਾਟਰ ਦਾ ਪੇਸਟ ਬਣਾਇਆ ਸੀਗਾ, ਇਹ ਚੌਪ ਕੀਤੇ ਸੀਗੇ, ਇਹਨਾਂ ਨੂੰ ਹੁਣ ਅਸੀਂ ਵਿੱਚ ਪਾ ਦਾਂਗੇ। ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਅਸੀਂ ਤਾਂ ਕਿ ਇਹ ਵੀ ਵਿੱਚ ਭੁੱਜ ਜਾਣ। ਹੁਣ ਇਹ ਚੰਗੀ ਤਰ੍ਹਾਂ ਵਿੱਚ ਭੁੱਜਣਗੇ, ਫਿਰ ਉਸ ਤੋਂ ਬਾਅਦ ਵਿੱਚ ਫਿਰ ਅਸੀਂ ਇਹਦੇ ਵਿੱਚ ਸਾਰੇ ਮਸਾਲੇ ਐਡ ਕਰਾਂਗੇ। ਹੁਣ ਇਹ ਵੀ ਤੇਲ ਛੱਡ ਦੇਵੇ।
ਆ ਕੀ ਬਣਾਇਆ?
ਇਹ ਪੁੱਤ ਕਰੇਲੇ ਬਣਾ ਰਹੀ ਹਾਂ ਭਰਮੇ।
ਠੀਕ।
ਹੂੰ
ਵਾਟਰਮੈਲਨ ਖਾ ਰਿਹਾ ਮੈਂ।
ਵਾਟਰਮੈਲਨ ਫਰਿੱਜ 'ਚ ਪਿਆ, ਉਹਦੇ ਵਿੱਚੋਂ ਲੈ ਲਾ, ਕੱਟ ਕੇ ਖਾ ਲਾ।
ਓਕੇ।
ਠੀਕ ਹੈ ਜੀ। ਆ ਮਸਾਲਾ ਹੈ ਜਿਹੜਾ ਸਾਡਾ, ਹੁਣ ਅਸੀਂ ਮਿਕਸ ਕਰਤਾ ਚੰਗੀ ਤਰ੍ਹਾਂ। ਹੁਣ ਇਹਨੂੰ ਵੀ ਆਪਾਂ ਭੁੱਜਣ ਦੇਣਾ ਤਾਂ ਕਿ ਇਹਦੇ ਵਿੱਚ ਜਿਹੜਾ ਟਮਾਟਰ, ਅਦਰਕ, ਲਸਣ ਤੇ ਉਹਦੇ ਕਰੇਲਿਆਂ ਦੇ ਜਿਹੜੇ ਅਸੀਂ ਬੀਜ ਪਾਏ ਸੀਗੇ, ਉਹਨਾਂ ਦਾ ਵੀ ਕੱਚਾਪਨ ਬਿਲਕੁਲ ਚਲਿਆ ਜਾਵੇ। ਹੁਣ ਅਸੀਂ ਪੰਜ ਤੋਂ ਸੱਤ ਮਿੰਟ ਹਾਰਡਲੀ ਇਹਨੂੰ ਲੱਗਣਗੇ ਭੁੱਜਣ ਵਾਸਤੇ। ਹੁਣ ਇਹਨੂੰ ਭੁੰਨਣ ਦਿੰਦੇ ਹਾਂ ਅਸੀਂ। ਆ ਦੇਖੋ, ਹੁਣ ਸਾਡਾ ਜਿਹੜਾ ਮਸਾਲਾ ਏ ਉਹ ਭੁੱਜ ਰਿਹਾ। ਠੀਕ ਹੈ ਜੀ। ਟਮਾਟਰ, ਅਦਰਕ, ਲਸਣ, ਮਿਰਚਾਂ ਜੋ ਵੀ ਅਸੀਂ ਪਾਏ ਸੀ ਇਹਦੇ ਵਿੱਚ ਸਾਰੇ ਮਸਾਲੇ ਉਹ ਵਿੱਚ ਮਿਕਸ ਹੋ ਚੁੱਕੇ ਨੇ, ਪਰ ਹਲੇ ਅਸੀਂ ਇਹਨੂੰ ਥੋੜਾ ਹੋਰ ਸੇਕ ਲਵਾਵਾਂਗੇ ਤਾਂ ਕਿ ਇਹਦਾ ਕੱਚਾਪਨ ਨਾ ਰਹੇ। ਜਿਵੇਂ ਪਹਿਲਾਂ ਪਿਆਜ਼ਾਂ ਨੇ ਤੇਲ ਛੱਡਤਾ ਸੀ ਨਾ, ਇਹ ਵਾਲੇ ਮਸਾਲੇ ਨੇ ਵੀ ਚੰਗੀ ਤਰ੍ਹਾਂ ਉਵੇਂ ਤੇਲ ਛੱਡ ਦੇਣਾ। ਠੀਕ ਹੈ ਜੀ।
ਮਾਂ ਕੀ ਬਣਾ ਰਹੇ ਹੋ?
ਇਹ ਤਾਂ ਭਰਮੇ ਕਰੇਲੇ ਬਣਾ ਰਹੀ ਹਾਂ।
ਮੈਨੂੰ ਨਾਲ ਪਰੌਂਠੇ ਬਣਾ ਦਿਓ।
ਠੀਕ ਹੈ, ਪਰੌਂਠੇ ਬਣਾ ਦੂੰਗੀ। ਦੇਖੋ ਜੀ, ਜਿਹੜਾ ਸਾਡਾ ਮਸਾਲਾ ਅਸੀਂ ਰੱਖਿਆ ਹੋਇਆ ਸੀਗਾ ਉਹ ਚੰਗੀ ਤਰ੍ਹਾਂ ਭੁੱਜ ਚੁੱਕਿਆ। ਦੇਖੋ, ਇਹਨੇ ਤੇਲ ਵੀ ਚੰਗੀ ਤਰ੍ਹਾਂ ਛੱਡਤਾ। ਠੀਕ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਨਮਕ। ਨਮਕ ਆਪਣੇ ਟੇਸਟ ਦੇ ਅਕੋਰਡਿੰਗ ਪਾਇਓ ਤੁਸੀਂ। ਨਮਕ ਮਿਰਚ ਜਿੰਨਾ ਕੁ ਤੁਹਾਡੇ ਖਾਂਦੇ ਨੇ ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਨਮਕ ਪਾਤਾ ਜੀ, ਹਲਦੀ ਪਾਊਡਰ, ਲਾਲ ਮਿਰਚ, ਗਰਮ ਮਸਾਲਾ ਜਿਹੜਾ ਅਸੀਂ ਘਰ ਦੇ ਵਿੱਚ ਤਿਆਰ ਕਰਦੇ ਹਾਂ ਆਪਣਾ। ਮੈਂ ਹਰ ਵਾਰੀ ਮਤਲਬ ਕਰੇਲੇ ਜਦੋਂ ਮੈਂ ਬਣਾਉਂਦੀ ਹਾਂ, ਮੈਂ ਥੋੜ੍ਹੀ ਜਿਹੀ ਚੀਨੀ ਜ਼ਰੂਰ ਪਾਉਂਦੀ ਹਾਂ, ਕਿਉਂਕਿ ਇਹਦੇ ਨਾਲ ਨਾ ਟੇਸਟ ਬਹੁਤ ਜ਼ਿਆਦਾ ਵਧੀਆ ਆ ਜਾਂਦਾ। ਤੁਸੀਂ ਵੀ ਪਾ ਕੇ ਦੇਖਿਓ, ਬਾਕੀ ਆਪਣਾ ਆਪਣਾ ਟੇਸਟ ਹੁੰਦਾ। ਮਤਲਬ ਵੀ ਸਾਡੇ ਸਾਨੂੰ ਵਧੀਆ ਲੱਗਦਾ ਉਹ। ਥੋੜ੍ਹਾ ਜਿਹਾ ਉਹਦੇ ਵਿੱਚ ਹਲਕਾ ਜਿਹਾ ਫਲੇਵਰ ਆਊਗਾ, ਮਿੱਠਾ ਨਹੀਂ ਬਣੂਗਾ ਮਸਾਲਾ, ਸਿਰਫ ਹਲਕਾ ਜਿਹਾ ਫਲੇਵਰ ਹੀ ਆਊਗਾ। ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਕਿ ਜਿਹੜੀ ਹਲਦੀ, ਮਿਰਚ, ਮਸਾਲੇ ਇਹ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਭੁੱਜ ਜਾਣ। ਇਹ ਮਸਾਲੇ ਦੇ ਵਿੱਚ ਭੁੱਜਣਗੇ। ਆਪਾਂ ਇਹਦੇ ਵਿੱਚ ਕੋਈ ਪਾਣੀ ਨਹੀਂ ਪਾਉਣਾ, ਕੁਛ ਨਹੀਂ ਕਰਨਾ ਹੈਗਾ। ਬਸ ਇਹਨੂੰ ਹੁਣ ਆਪਾਂ ਐਵੇਂ ਹਿਲਾਉਂਦੇ ਜਾਣਾ ਤਾਂ ਕਿ ਜਿਹੜਾ ਆਪਣਾ ਮਸਾਲਾ ਉਹ ਥੱਲੇ ਵੀ ਨਾ ਲੱਗੇ ਜਿਹੜੀ ਹਲਦੀ ਕਰਕੇ ਕਈ ਵਾਰ ਹੁੰਦਾ ਵੀ ਮਸਾਲਾ ਥੱਲੇ ਲੱਗਣ ਆ ਜਾਂਦਾ, ਪਰ ਜਦੋਂ ਆਪਾਂ ਹਿਲਾਈ ਜਾਵਾਂਗੇ ਨਾ, ਕੋਈ ਵੀ ਮਸਾਲਾ ਚਿਪਕੂਗਾ ਨਹੀਂ ਥੱਲੇ। ਦੇਖੋ, ਮਸਾਲੇ ਚੰਗੀ ਤਰ੍ਹਾਂ ਸਾਰੇ ਮਿਕਸ ਹੋ ਗਏ ਇਹਦੇ ਵਿੱਚ। ਦੇਖੋ, ਮਸਾਲੇ ਦਾ ਕਲਰ ਵਧੀਆ ਆਇਆ, ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਹੋ ਕੇ ਇਹ ਦੋ ਤੋਂ ਤਿੰਨ ਮਿੰਟ ਅਸੀਂ ਇਹਨੂੰ ਵੀ ਸੇਕ ਲਗਵਾਵਾਂਗੇ ਹਲੇ। ਹੁਣ ਆਪਾਂ ਆਪਣਾ ਜਿਹੜਾ ਗੈਸ ਸੀ ਉਹ ਬੰਦ ਕਰਤਾ, ਠੀਕ ਹੈ ਜੀ। ਮਸਾਲਾ ਦੇਖੋ ਪੂਰਾ ਚੰਗੀ ਤਰ੍ਹਾਂ ਭੁੱਜ ਚੁੱਕਿਆ। ਹੁਣ ਅਸੀਂ ਇਹਨੂੰ ਕਰੇਲਿਆਂ ਦੇ ਵਿੱਚ ਭਰਾਂਗੇ। ਚਮਚ ਦੇ ਨਾਲ ਕਰੇਲਿਆਂ ਦੇ ਵਿੱਚ ਆਪਾਂ ਐਵੇਂ ਭਰਦੇ ਜਾਵਾਂਗੇ। ਆਹ ਦੇਖੋ ਜੀ, ਜਿਹੜੇ ਕਰੇਲੇ ਸੀਗੇ ਉਹ ਅਸੀਂ ਭਰ ਲਏ ਮਸਾਲੇ ਦੇ ਨਾਲ, ਠੀਕ ਹੈ। ਤੇ ਕੁਛ ਅਸੀਂ ਐਕਸਟਰਾ ਮਸਾਲਾ ਵੀ ਬਣਾਇਆ, ਕੁਛ ਮੈਂ ਵੈਸੇ ਵੀ ਐਕਸਟਰਾ ਮਸਾਲਾ ਜ਼ਰੂਰ ਬਣਾਉਣੀ ਹੁੰਦੀ ਆ, ਕਿਉਂਕਿ ਸਾਡੀ ਫੈਮਿਲੀ ਦੇ ਵਿੱਚ ਕਈ ਕਰੇਲੇ ਖਾਂਦੇ ਨੇ, ਕਈ ਮਸਾਲਾ ਖਾਂਦੇ ਨੇ, ਤੇ ਉਹਦੇ ਕਰਕੇ ਫਿਰ ਇਹ ਹੁੰਦਾ ਵੀ ਮਸਾਲਾ ਮੈਂ ਜ਼ਿਆਦਾ ਹੀ ਬਣਾਉਂਦੀ ਹਾਂ, ਕਿਉਂਕਿ ਮਸਾਲਾ ਤਾਂ ਵੈਸੇ ਵੀ ਟੇਸਟੀ ਲੱਗਦਾ ਜੇ ਆਪਾਂ ਪਰੌਂਠਿਆਂ ਨਾਲ ਵੀ ਲੈ ਲਈਏ ਜਾਂ ਮਿੱਸੀ ਰੋਟੀ ਨਾਲ, ਮੱਕੀ ਦੀ ਜਿਹੜੀ ਮਰਜ਼ੀ ਰੋਟੀ ਨਾਲ ਲੈ ਲਓ, ਮਸਾਲਾ ਤਾਂ ਵੈਸੇ ਹੀ ਬਹੁਤ ਜ਼ਿਆਦਾ ਯੰਮੀ ਲੱਗਦਾ। ਇਹ ਤੁਸੀਂ ਊਂ ਵੀ ਬਣਾ ਕੇ ਰੱਖ ਸਕਦੇ ਹੋ, ਹਨਾ। ਤੇ ਇਹ ਸਾਡੇ ਹੁਣ ਕਰੇਲੇ ਰੈਡੀ ਨੇ, ਠੀਕ ਹੈ ਜੀ। ਬਾਕੀ ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗਿਆ ਸਾਡਾ ਇਹ ਵਲੌਗ। ਸਾਡੇ ਵਲੌਗ ਨੂੰ ਤੁਸੀਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਆਪਾਂ ਮਿਲਾਂਗੇ ਜੀ ਅਗਲੇ ਵਲੌਗ ਦੇ ਵਿੱਚ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।